Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦੀ ਸਥਿਤੀ ਜਿਹੜੀ ਹੈ ਉਹ ਭਿਆਨਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਲਗਾਤਾਰ harike ਅਤੇ ਤਰਨਤਾਰਨ ਸਮੇਤ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਜਿਹੜੀ ਹੈਗੀ ਹੈ ਹੁਣ ਵੱਧਦੀ ਜਾ ਰਹੀ ਹੈ। ਤਾਜ਼ਾ ਹਾਲਾਤਾਂ ਦੀ ਗੱਲ ਕਰਾਂਗੇ, ਅੰਮ੍ਰਿਤਸਰ ਜ਼ਿਲ੍ਹੇ ਅਧੀਨ ਵਹਿੰਦੇ ਦਰਿਆ Beas ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਦਰਿਆ Beas ਦੇ ਵਿੱਚ ਪਾਣੀ ਦਾ ਕੀ ਪੱਧਰ ਹੈਗਾ, ਉਸ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਮੌਜੂਦ ਨੇ। ਔਰ ਪਹਿਲਾਂ ਇਹ ਸਾਫ਼ ਕਰ ਦਈਏ ਕਿ ਜਿਸ ਤਰ੍ਹਾਂ pong dam ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ ਔਰ ਹੁਣ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਉੱਤੇ ਪਹੁੰਚ ਚੁੱਕਿਆ, ਤਾਂ ਉਸ ਦੇ ਨਾਲ ਸੰਭਾਵੀ ਹੈ ਕਿ Beas ਦਰਿਆ ਦੇ ਵਿੱਚ ਪਾਣੀ ਦੀ ਆਮਦ ਜਿਹੜੀ ਹੈ ਉਹ ਹੋ ਸਕਦੀ ਹੈ। ਤਾਂ ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਉਮੇਦ ਨੇ। ਉਮੇਦ ਜੀ, ਕੀ ਤਾਜ਼ਾ ਸਥਿਤੀ ਹੈਗੀ ਅੱਜ ਦੀ ਔਰ ਕੱਲ ਨਾਲੋਂ ਅੱਜ ਦਾ ਕੀ ਫਰਕ ਹੈਗਾ ਪਾਣੀ ਦੇ ਪੱਧਰ ਦਾ?
ਕੱਲ ਨਾਲੋਂ ਅੱਜ ਇੱਕ ਪੁਆਇੰਟ ਪਾਣੀ ਜਿਹੜਾ ਉਹ ਵਧਿਆ ਜੀ। ਕੱਲ ਦਾ ਆਪਣਾ ਜਿਹੜਾ ਚੱਲਦਾ ਸੀ ਉਹ 740.20 ਗੇਜ ਸੀ ਤੇ ਡਿਸਚਾਰਜ ਬਣਦਾ ਸੀ ਆਪਣਾ 1,11,000 ਕਿਊਸਕ। ਅੱਜ ਜਿਹੜੀ ਆ ਉਹ ਇੱਕ ਪੁਆਇੰਟ ਦਾ ਜੇ ਵਾਧਾ ਹੋ ਗਿਆ ਤੇ 740.30 ਹੋ ਗਈ ਗੇਜ, ਡਿਸਚਾਰਜ ਬਣਦਾ 1,13,800 ਲਗਭਗ ਜੀ।
ਕੀ ਲੱਗਦਾ ਅੱਗੇ ਸਥਿਤੀ ਨੂੰ ਲੈ ਕੇ ਕੀ ਕਹਾਂਗੇ ਆਪਾਂ, ਅੱਗੇ ਕੋਈ ਅੰਦਾਜ਼ਨ ਹੈ?
ਨਹੀਂ, ਇਹਦੇ ਬਾਰੇ ਹਜੇ ਤੱਕ ਅਸੀਂ ਕੁਛ ਨਹੀਂ ਕਹਿ ਸਕਦੇ ਜੀ। ਸਾਡੇ ਕੋਲ ਜਦ ਆਊਗਾ ਪਾਣੀ ਉਦੋਂ ਹੀ ਪਤਾ ਲੱਗੂਗਾ ਜੀ ਵਾਧੇ ਘਾਟੇ ਬਾਰੇ।
4-5 ਹਜ਼ਾਰ ਕਿਊਸਿਕ ਦਾ ਵਾਧਾ ਹੈਗਾ ਇਹਦਾ?
ਹਾਂਜੀ ਹਾਂਜੀ, ਉਹ ਤਾਂ ਕਹਿ ਸਕਦੇ ਕਿ ਕੱਲ ਆਪਣੀ 1,11,000 ਸੀ, ਅੱਜ ਲਗਭਗ 1,13,800 ਗਿਆ, 5000 ਪਾਣੀ।
3000 ਦਾ, 3-4 ਹਜ਼ਾਰ ਦਾ ਵਾਧਾ ਜਿਹੜਾ ਚੱਲਦਾ।
ਹਾਂਜੀ ਹਾਂਜੀ।
ਠੀਕ ਹੈ, ਕੋਈ ਇਨਫੋਰਮੇਸ਼ਨ ਹੈ ਡੈਮ ਵੱਲੋਂ ਵੈਸੇ?
ਨਹੀਂ ਨਹੀਂ, ਸਾਡੇ ਕੋਲ ਅਜੇ ਤੱਕ ਕੋਈ ਸੂਚਨਾ ਨਹੀਂ ਆਈ ਜੀ ਡੈਮ ਸੰਬੰਧੀ।
ਤਾਂ ਬਿਲਕੁਲ ਤਾਜ਼ਾ ਤਸਵੀਰਾਂ ਜਿਹੜੀਆਂ ਹੈਗੀਆਂ ਔਰ ਤਾਜ਼ਾ ਜਾਣਕਾਰੀ ਜਿਹੜੀ ਹੈਗੀ ਆ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੁਣ ਤੋਂ ਜਿਹੜਾ ਹੈਗਾ Beas ਦਰਿਆ ਦੇ ਵਿੱਚ ਜੋ ਤਾਜ਼ਾ ਪੱਧਰ ਹੈਗਾ 1,13,000 ਕਿਊਸਿਕ ਦੇ ਕਰੀਬ ਜਿਹੜਾ ਹੈਗਾ ਉਹ ਹੁਣ ਚੱਲ ਰਿਹਾ ਹੈ। ਔਰ ਇਸ ਦੇ ਨਾਲ ਹੀ ਕੱਲ ਦੀ ਗੱਲ ਕਰੀਏ ਤਾਂ ਕੱਲ ਨਾਲੋਂ ਇੱਕ ਪੁਆਇੰਟ ਦਾ ਵਾਧਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਹੈ। ਔਰ ਜਿਸ ਤਰ੍ਹਾਂ ਬਰਸਾਤ ਹੋ ਰਹੀ ਹੈ, ਜਿਸ ਤਰ੍ਹਾਂ ਕਹਿ ਦਈਏ ਕਿ ਲਗਾਤਾਰ ਪਾਣੀ ਦਾ ਪੱਧਰ raavi ਦੇ ਵਿੱਚ ਜੇਕਰ ਗੱਲ ਕਰੀਏ ਤਾਂ ਉਧਰ ਵਧਿਆ, ਤਾਂ ਹਰ ਜਗ੍ਹਾ ਜਿੱਥੇ ਵੀ ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਤਾਂ ਉੱਥੇ ਹੀ ਪੌਂਗ ਦਾ ਜਿਹੜਾ ਸੰਬੰਧ ਹੈ ਉਹ ਇਸ ਦਰਿਆ ਦੇ ਨਾਲ ਹੈ, ਪੌਂਗ ਦਾ ਹੈ, ਸ਼ਾਹਬਰਾਜ ਨਹਿਰ ਦਾ ਹੈ। ਤਾਂ ਉਸ ਦੇ ਸੰਬੰਧੀ ਜਿਹੜਾ ਹੈਗਾ ਕੱਲ ਤੱਕ ਕੋਈ ਕਿਸ ਤਰ੍ਹਾਂ ਦਾ ਪਾਣੀ ਦਾ ਪੱਧਰ ਰਹਿੰਦਾ, ਉਸ ਦੇ ਉੱਤੇ ਵੀ ਬਿਲਕੁਲ ਨਜ਼ਰ ਬਣਾਈ ਰੱਖਾਂਗੇ। Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦੀ ਸਥਿਤੀ ਜਿਹੜੀ ਹੈ ਉਹ ਭਿਆਨਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਲਗਾਤਾਰ harike ਅਤੇ ਤਰਨਤਾਰਨ ਸਮੇਤ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਜਿਹੜੀ ਹੈਗੀ ਹੈ ਹੁਣ ਵੱਧਦੀ ਜਾ ਰਹੀ ਹੈ। ਤਾਜ਼ਾ ਹਾਲਾਤਾਂ ਦੀ ਗੱਲ ਕਰਾਂਗੇ, ਅੰਮ੍ਰਿਤਸਰ ਜ਼ਿਲ੍ਹੇ ਅਧੀਨ ਵਹਿੰਦੇ ਦਰਿਆ Beas ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਦਰਿਆ Beas ਦੇ ਵਿੱਚ ਪਾਣੀ ਦਾ ਕੀ ਪੱਧਰ ਹੈਗਾ, ਉਸ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਮੌਜੂਦ ਨੇ। ਔਰ ਪਹਿਲਾਂ ਇਹ ਸਾਫ਼ ਕਰ ਦਈਏ ਕਿ ਜਿਸ ਤਰ੍ਹਾਂ pong dam ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ ਔਰ ਹੁਣ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਉੱਤੇ ਪਹੁੰਚ ਚੁੱਕਿਆ, ਤਾਂ ਉਸ ਦੇ ਨਾਲ ਸੰਭਾਵੀ ਹੈ ਕਿ Beas ਦਰਿਆ ਦੇ ਵਿੱਚ ਪਾਣੀ ਦੀ ਆਮਦ ਜਿਹੜੀ ਹੈ ਉਹ ਹੋ ਸਕਦੀ ਹੈ। ਤਾਂ ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਉਮੇਦ ਨੇ। ਉਮੇਦ ਜੀ, ਕੀ ਤਾਜ਼ਾ ਸਥਿਤੀ ਹੈਗੀ ਅੱਜ ਦੀ ਔਰ ਕੱਲ ਨਾਲੋਂ ਅੱਜ ਦਾ ਕੀ ਫਰਕ ਹੈਗਾ ਪਾਣੀ ਦੇ ਪੱਧਰ ਦਾ?
ਕੱਲ ਨਾਲੋਂ ਅੱਜ ਇੱਕ ਪੁਆਇੰਟ ਪਾਣੀ ਜਿਹੜਾ ਉਹ ਵਧਿਆ ਜੀ। ਕੱਲ ਦਾ ਆਪਣਾ ਜਿਹੜਾ ਚੱਲਦਾ ਸੀ ਉਹ 740.20 ਗੇਜ ਸੀ ਤੇ ਡਿਸਚਾਰਜ ਬਣਦਾ ਸੀ ਆਪਣਾ 1,11,000 ਕਿਊਸਕ। ਅੱਜ ਜਿਹੜੀ ਆ ਉਹ ਇੱਕ ਪੁਆਇੰਟ ਦਾ ਜੇ ਵਾਧਾ ਹੋ ਗਿਆ ਤੇ 740.30 ਹੋ ਗਈ ਗੇਜ, ਡਿਸਚਾਰਜ ਬਣਦਾ 1,13,800 ਲਗਭਗ ਜੀ।
ਕੀ ਲੱਗਦਾ ਅੱਗੇ ਅੱਗੇ ਸਥਿਤੀ ਨੂੰ ਲੈ ਕੇ ਕੀ ਕਹਾਂਗੇ ਆਪਾਂ, ਅੱਗੇ ਕੋਈ ਅੰਦਾਜ਼ਾ ਹੈ ਜੀ?
ਨਹੀਂ, ਇਹਦੇ ਬਾਰੇ ਹਜੇ ਤੱਕ ਅਸੀਂ ਕੁਛ ਨਹੀਂ ਕਹਿ ਸਕਦੇ ਜੀ। ਸਾਡੇ ਕੋਲ ਜਦ ਆਊਗਾ ਪਾਣੀ ਉਦੋਂ ਹੀ ਪਤਾ ਲੱਗੂਗਾ ਜੀ ਵਾਧੇ ਘਾਟੇ ਬਾਰੇ।
4-5 ਹਜ਼ਾਰ ਕਿਊਸਿਕ ਦਾ ਵਾਧਾ ਹੈਗਾ ਇਹਦਾ?
ਹਾਂਜੀ ਹਾਂਜੀ, ਉਹ ਤਾਂ ਕਹਿ ਸਕਦੇ ਕਿ ਕੱਲ ਆਪਣੀ 1,11,000 ਸੀ, ਅੱਜ ਲਗਭਗ 1,13,800 ਗਿਆ, 5000 ਪਾਣੀ।
2:30 3000 ਦਾ, 3-4 ਹਜ਼ਾਰ ਦਾ ਵਾਧਾ ਜਿਹੜਾ ਚੱਲਦਾ।
ਹਾਂਜੀ ਹਾਂਜੀ।
ਠੀਕ ਹੈ, ਕੋਈ ਇਨਫੋਰਮੇਸ਼ਨ ਹੈ ਡੈਮ ਵੱਲੋਂ ਵੈਸੇ?
ਨਹੀਂ ਨਹੀਂ, ਸਾਡੇ ਕੋਲ ਅਜੇ ਤੱਕ ਕੋਈ ਸੂਚਨਾ ਨਹੀਂ ਆਈ ਜੀ ਡੈਮ ਸੰਬੰਧੀ।
ਠੀਕ ਹੈ, ਤਾਂ ਬਿਲਕੁਲ ਤਾਜ਼ਾ ਤਸਵੀਰਾਂ ਜਿਹੜੀਆਂ ਹੈਗੀਆਂ ਔਰ ਤਾਜ਼ਾ ਜਾਣਕਾਰੀ ਜਿਹੜੀ ਹੈਗੀ ਆ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੁਣ ਤੋਂ ਜਿਹੜਾ ਹੈਗਾ ਬਿਆਸ ਦਰਿਆ ਦੇ ਵਿੱਚ ਜੋ ਤਾਜ਼ਾ ਪੱਧਰ ਹੈਗਾ 1,13,000 ਕਿਊਸਿਕ ਦੇ ਕਰੀਬ ਜਿਹੜਾ ਹੈਗਾ ਉਹ ਹੁਣ ਚੱਲ ਰਿਹਾ ਹੈ। ਔਰ ਇਸ ਦੇ ਨਾਲ ਹੀ ਕੱਲ ਦੀ ਗੱਲ ਕਰੀਏ ਤਾਂ ਕੱਲ ਨਾਲੋਂ 1 ਪੁਆਇੰਟ ਦਾ ਵਾਧਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਹੈ। ਔਰ ਜਿਸ ਤਰ੍ਹਾਂ ਬਰਸਾਤ ਹੋ ਰਹੀ ਹੈ, ਜਿਸ ਤਰ੍ਹਾਂ ਕਹਿ ਦਈਏ ਕਿ ਲਗਾਤਾਰ ਪਾਣੀ ਦਾ ਪੱਧਰ raavi ਦੇ ਵਿੱਚ ਜੇਕਰ ਗੱਲ ਕਰੀਏ ਤਾਂ ਉਧਰ ਵਧਿਆ, ਤਾਂ ਹਰ ਜਗ੍ਹਾ ਜਿੱਥੇ ਵੀ ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਤਾਂ ਉੱਥੇ ਹੀ pong ਦਾ ਜਿਹੜਾ ਸੰਬੰਧ ਹੈ ਉਹ ਇਸ ਦਰਿਆ ਦੇ ਨਾਲ ਹੈ, pong ਦਾ ਹੈ, ਸ਼ਾਹਬਰਾਜ ਨਹਿਰ ਦਾ ਹੈ। ਤਾਂ ਉਸ ਦੇ ਸੰਬੰਧੀ ਜਿਹੜਾ ਹੈਗਾ ਕੱਲ ਤੱਕ ਕੋਈ ਕਿਸ ਤਰ੍ਹਾਂ ਦਾ ਪਾਣੀ ਦਾ ਪੱਧਰ ਰਹਿੰਦਾ ਉਸ ਦੇ ਉੱਤੇ ਵੀ ਬਿਲਕੁਲ ਨਜ਼ਰ ਬਣਾਈ ਰੱਖਾਂਗੇ।